ਆ ਮੈਕ ਲੱਗਾ ਜੀ। ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਾ ਖੁਰਦ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਵੀਰ ਜਤਿੰਦਰ ਦੇ ਫਾਰਮ ਤੇ ਦੋਸਤੋ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਸੱਜਰ ਸੂਈ ਮੱਝ ਦਿਖਾਉਣੀ ਆ। ਡਿਟੇਲ ਇਸ ਮੱਝ ਦੀ ਕੀ ਹੈ, ਕਿੰਨਾ ਦੁੱਧ ਹੈ, ਕਿੰਨਵਾਂ ਸੂਆ, ਕੀ ਮੁੱਲ ਕਰਦਾ ਵੀਰ, ਆਪਾਂ ਸਾਰੀ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ ਵਾਂ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਆਪਣੀ ਨਿਰਖ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਉਹਨਾਂ ਵੀਰਾਂ ਨੂੰ ਦੋਸਤੋ ਬੇਨਤੀ ਕਰਦਾ ਮੈਂ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਚੱਲੀ ਜਾਂਦਾ ਵੀਰ ਕੰਮ ਕਾਰ ਵਧੀਆ?
ਹਾਂਜੀ ਹਾਂਜੀ।
ਐਡਰੈਸ ਬੋਲੋ ਆਪਣਾ ਜੀ।
ਐਡਰੈਸ ਵੀਰ ਜੀ ਪਿੰਡ ਚੰਬਾ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ, ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ 9914412238।
ਨਾਮ ਦੱਸ ਦਿਓ ਆਪਣੇ।
ਨਾਂ ਜਤਿੰਦਰ ਸਿੰਘ।
ਠੀਕ ਹੈ ਜੀ। ਅੱਜ ਵੀਰ ਜੀ ਇੱਕੋ ਮੱਝ ਹੀ ਆਪਣੇ ਕੋਲ ਸੇਲ ਤੇ?
ਹਾਂਜੀ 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 ਵੀਰ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਨੀ ਵੀਰ ਸੂਈ ਨੂੰ?
ਇਹ ਕੱਲ੍ਹ ਦੀ ਵੀਰ ਜੀ ਇਸ ਵੇਲੇ ਸੂਈ ਹੈ।
ਅੱਛਾ ਜੀ।
ਹਾਂਜੀ।
ਚਵਾਈਆਂ ਕਿੰਨੀਆਂ ਕਰਦੀਆਂ ਜੀ?
ਚਵਾਈ ਕੱਲ੍ਹ ਇੱਕ ਕੀਤੀ, ਇੱਕ ਸਵੇਰੇ ਕੀਤੀ।
ਅੱਛਾ ਜੀ, ਇੱਕ ਅੱਜ ਸਵੇਰੇ ਹੋਈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੋ ਚਵਾਈਆਂ ਹੋ ਗਈਆਂ, ਤੀਜੀ ਹੁਣ ਹੋਣੀ ਹੈ।
ਤੀਜੀ ਹੁਣ ਹੋਣੀ ਹੈ।
ਠੀਕ ਹੈ ਜੀ। ਕਿੰਨਾ ਕੁ ਵੀਰ ਬੋਲਾ ਚੋਲਿਆ ਜੀ?
ਬੋਲਾ ਵੀਰ ਜੀ 3 ਕਿਲੋ ਕੱਲ੍ਹ ਚੋਇਆ, 3 ਕਿਲੋ ਹੁਣ ਚੋਇਆ।
ਅੱਛਾ ਜੀ,
ਹਾਂਜੀ, 6-7 ਕਿਲੋ ਲਾਗੇ ਹੈਗਾ ਜੀ ਵਿੱਚੇ ਬੱਚੇ ਦਾ ਪਾ ਕੇ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ ਵੀਰ?
ਬੱਚਾ ਵੀਰ ਜੀ ਕੱਟੀ ਹੈ।
ਕੱਟੀ ਦਿੱਤੀ ਹੈ।
ਹਾਂਜੀ।
ਠੀਕ ਹੈ ਜੀ। ਤੋਰ ਕੇ ਦਿਖਾਈਏ ਮੜੀ ਜੀ।
ਲਓ ਜੀ।
ਦੋਸਤੋ ਦੂਜਾ ਸੂਆ ਵੀਰ ਕਹਿੰਦਾ ਸੂਈ ਹੈ ਕੱਲ ਸ਼ਾਮ ਦੀ। ਚਵਾਈਆਂ ਜਿਹੜੀਆਂ ਦੋ ਵੀਰ ਕਹਿੰਦਾ ਆਪਾਂ ਕਰ ਲਈਆਂ, 6 ਕਿਲੋ ਦੇ ਲਾਗੇ ਬੰਨੇ ਬੋਲਾ ਵੀਰ ਕਹਿੰਦਾ ਚੋਲਿਆ ਵਾ। ਬੱਚਾ ਨੇ ਦੋਸਤੋ ਕੱਟੀ ਦਿੱਤੀ ਹੈ, ਦਰਮਿਆਨੇ ਕੱਦ ਕਾਠ ਦੀ ਹੈ। ਮੋੜ ਲਾ ਵੀਰ, ਮੋੜ ਲਾ। ਫੇਸ ਕੁਆਲਿਟੀ ਦੋਸਤੋ ਮੈਂ ਦੀ ਚੈੱਕ ਕਰ ਲਓ ਇੱਕ ਵਾਰੀ। ਆਰਡਰ ਕੁਆਲਿਟੀ ਦੋਸਤੋ ਮੈਂਹ ਨੇ ਚੰਗੀ ਤਿਆਰ ਕੀਤੀ ਹੈ, ਕੱਦ ਦੇ ਹਿਸਾਬ ਨਾਲ ਦੋਸਤੋ ਆਰਡਰ ਕੁਆਲਿਟੀ ਬਹੁਤ ਵਧੀਆ ਤਿਆਰ ਹੈ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਹਾਂਜੀ।
ਮੁੱਲ ਵੀਰ ਜੀ 75,000 ਕਰਦੇ।
75,000 ਰੁਪਇਆ ਮੁੱਲ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਮਾਣ ਤਾਣ ਕਿੰਨਾ ਕੁ ਹੋਊਗਾ ਜੀ?
ਮਾਨਤਾਨ 3000 ਕਰ ਦਾਂਗੇ।
ਯਾਨੀ ਕਿ 72,000 ਦੀ ਹੋਊਗੀ।
ਹਾਂਜੀ। 72 ਚ ਹੋਰ ਛੱਡ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਹੋਰ ਕਰਦਾ ਮਾਨਤਾਨ।
ਠੀਕ ਠੀਕ। ਦੋਸਤੋ, 75,000 ਰੁਪਈਆ ਵੀਰ ਨੇ ਡਿਮਾਂਡ ਰੱਖੀ ਆ। 72,000 ਦੇ ਵਿੱਚੋਂ ਵੀਰ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜਿਹੜਾ ਕੋਈ ਵੀਰ ਭਰਾ ਆਊਗਾ। ਦੋਸਤੋ, ਮੁੱਲ ਜਿਹੜੇ ਹੁੰਦੇ ਆ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ, ਮੌਕੇ ਤੇ ਦੋਸਤੋ ਮੁੱਲ ਥੋੜੇ ਬੜੇ ਘੱਟ ਜਾਂਦੇ ਜ਼ਰੂਰ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਚੰਗੀ ਮੱਝ ਹੈ ਦੋਸਤੋ, ਭਾਅ ਵੀ ਬਿਲਕੁਲ ਜਾਇਜ਼ ਹੈ। ਦੁੱਧ ਆਪਾਂ ਦੋਸਤੋ ਕੋਸ਼ਿਸ਼ ਕਰਾਂਗੇ ਤੁਹਾਨੂੰ ਲਾਈਵ ਚਵਾਈ ਦੀ ਵਿਖਾ ਹੀ ਦੇਵਾਂਗੇ ਵੀਡੀਓ ਦੇ ਵਿੱਚ। ਵੀਰ, ਵਿਖਾਉਣੀ ਆਪਾਂ ਚਵਾਈ ਕਰ ਦੇਣੀ?
ਹਾਂਜੀ, ਚਵਾ ਦਿੰਦੇ।
ਠੀਕ ਹੈ ਜੀ।
ਹਾਂਜੀ।
ਲਓ ਜੀ ਦੋਸਤੋ, ਬੱਚਾ ਲਾਤਾ ਵੀਰ ਨੇ ਤੇ ਚਵਾਈ ਦੋਸਤੋ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵਿਖਾ ਦਾਂਗੇ ਸਾਰੀ। ਚਵਾਈ ਵਿਖਾਉਣ ਦਾ ਦੋਸਤੋ ਇੱਕ ਜ਼ਿਆਦਾ ਫਾਇਦਾ ਇਹ ਹੋ ਜਾਂਦਾ ਕਿ ਥਣਾਂ ਦੀ ਪਤਾ ਲੱਗ ਜਾਂਦਾ ਵੀ ਥਣਾਂ ਦੇ ਵਿੱਚ ਕਿਵੇਂ ਹੈ ਤੇ ਦੁੱਧ ਕੋਈ ਵਾਧ ਘਾਟ, ਕੋਈ ਭੂਰ ਛੱਟਾ, ਹਰ ਇੱਕ ਚੀਜ਼ ਦਾ ਪਤਾ ਲੱਗ ਜਾਂਦਾ। ਬਾਕੀ ਦੁੱਧ ਦਾ ਵੀ ਜੱਜਮੈਂਟ ਹੋ ਜਾਂਦੀ ਵੀ ਕਿੰਨਾ ਕੁ ਦੁੱਧ ਦਿੰਦੀ ਹੈ। ਪਸਮਾਈ ਦੇ ਵੀਰ ਬੰਦੋ ਬੱਚਾ, ਪਸਮਾਈ ਤੇ ਬੱਚਾ ਬੰਦੋ।
ਮਾੜੀ ਜਿਹੀ ਨਾ ਆਏ ਜੀ ਆਪਾਂ। ਦੋ ਕੇਜੀ ਛੱਡੇ ਸੀ ਨਾ ਸਵੇਰੇ।
ਅੱਛਾ ਜੀ। ਖਾਲੀ ਕਰ ਦੇਣੀ ਹੈ ਕਿ ਰਹਿਣ ਦੇਣੀ ਹੈ?
ਨਹੀਂ, ਖਾਲੀ ਨਹੀਂ ਕਰਨੀ।
ਅੱਛਾ ਜੀ।
ਖਾਲੀ ਨਾ ਸਵੇਰੇ। ਖਾਲੀ ਤਾਂ ਮੈਂ ਉਹੀ ਗੱਲ ਮੈਂ ਤਾਂ ਆਉਣ ਲੱਗੀ।
ਦੋਸਤੋ, ਪਸਮ ਆਈ ਹੈ ਮੱਝ ਪੂਰੀ।
ਮਾਫ ਕਰ।
ਆ ਲਓ ਦੋਸਤੋ, ਕਰੋ ਚੈੱਕ ਥਣ ਦੇ ਪੂਰੇ ਐ ਦੋਸਤੋ, ਐ ਵਧੀਆ ਥਣ ਪਸਮ ਕੇ ਹੋ ਗਏ। ਕਰੋ ਚਵਾਈ ਵੀਰ ਜੀ ਦੀ। ਲਓ ਜੀ, ਬਾਲਟੀ ਵੀਰ ਜੀ ਖਾਲੀ ਕਰਾ ਵਿਖਾ ਦਿਓ। ਕੱਟੀ ਵੀ ਦੋਸਤੋ ਬਹੁਤ ਵਧੀਆ ਦਿੱਤੀ ਹੈ ਮੱਝ ਨੇ।
ਚਵਾਈ ਦੋਸਤੋ ਚੈੱਕ ਕਰ ਲਓ, ਕੋਈ ਭੂਰ ਛੱਟਾ ਨਹੀਂਗਾ। ਦੋਵੇਂ ਅਗਲੇ ਥਣ ਚੋਂਦੇ ਨੇ ਵੀਰ?
ਨਹੀਂ, ਮਗਰ।
ਦੋਵੇਂ ਮਗਲੇ ਚੋਂਦੇ? ਠੀਕ ਹੈ ਜੀ।
ਪੂਰੀ ਖਾਲੀ ਨਾ ਨਾ ਕਰਨ।
ਠੀਕ ਹੈ। ਦੋਸਤੋ, ਚਵਾਈ ਜਿਹੜੀ ਇਹਦੀ ਤੀਜੀ ਹੋਣੀ ਆ ਤੇ ਜੇ ਖਾਲੀ ਨਹੀਂ ਵੀਰ ਕਹਿੰਦਾ ਆਪਾਂ ਕਰਨੀ ਪੂਰੀ, ਕਿਉਂਕਿ ਇੱਕ ਮੌਸਮ ਠੰਡ ਦਾ ਵਾ। ਬਾਕੀ ਦੋਸਤੋ, ਜਿਹੜਾ ਵੀਰ ਕੋਈ ਆਊਗਾ, ਤਸੱਲੀ ਤੁਸੀਂ ਆਪ ਦੋਸਤੋ ਆਪਣੀ ਕਰ ਹੀ ਲੈਣੀ ਹੈ। ਦੋਸਤੋ, ਦਰਮਿਆਨਾ ਕੱਦ ਆ ਮੱਝ ਦਾ, ਨਾ ਜ਼ਿਆਦਾ ਵੱਡੀ ਤੇ ਨਾ ਜ਼ਿਆਦਾ ਛੋਟੀ, ਵਿਚਲੇ ਜੇ ਮੇਲ ਦੀ ਹੈ। ਸਿੰਗਾਂ ਸੁੰਗਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਖਾਲੀ ਨਹੀਂ ਕੀਤੀ ਪੂਰੀ।
ਠੀਕ ਹੈ ਜੀ। ਦੁੱਧ ਦੋਸਤੋ ਚੈੱਕ ਕਰ ਲਓ, 3, 3.5 ਕਿਲੋ ਲਗਭਗ ਦੁੱਧ ਹੈਗਾ ਵਾ। ਤੇ ਦੋਸਤੋ, ਜੇ ਖਾਲੀ ਨਹੀਂ ਕੀਤੀ ਪੂਰੀ, ਕਿ ਤੁਹਾਨੂੰ ਥਣਾਂ ਦੀ ਕੁਆਲਿਟੀ ਫੇਰ ਨੇੜ ਤੋਂ ਵਿਖਾ ਦਿੰਦਾ। ਕਰ ਲਓ ਦੋਸਤੋ ਚੈੱਕ ਥਣਾਂ ਦੀ ਕੁਆਲਿਟੀ ਦੀ। ਦੋਸਤੋ, ਜੇ ਚਵਾਈ ਕਰਨ ਵਾਲੇ ਬਾਕੀ ਤਕਰੀਬਨ ਕਿਲੋ ਕੁ, ਸਵਾ ਕਿਲੋ, 1.5 ਕਿਲੋ ਲਗਭਗ ਦੁੱਧ ਹੈਗਾ ਵਾ।
ਦੁੱਧ ਵੀ 8 ਕਿਲੋ ਹੋਊ ਖੁੱਲਾ।
ਠੀਕ ਹੈ ਜੀ। ਬੱਚਾ ਵੀ ਦੋਸਤੋ ਬਿਲਕੁਲ ਨਾੜੂ ਤੇ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।